ਇੱਕ ਮਿੰਟ ਯਾਰ, ਸਾਇਲੈਂਟ। ਨਾਮ ਦੱਸਿਓ ਆਪਣਾ।
ਸਪਨਾ ਸ਼ਰਮਾ।
ਕੀ ਗੱਲਬਾਤ ਹੋਈ ਸੀ ਰਾਤੀ?
ਰਾਤੀ ਮੈਂ ਆ ਰਹੀ ਸੀ ਸਿਟੀ ਲਾਗੋਂ ਤੇ ਬੜੀ ਜ਼ੋਰ ਦਾ ਧਮਾਕਾ ਹੋਇਆ ਤੇ ਮੈਂ ਕਾਫੀ ਫਿਟ ਉੱਪਰ ਉਛਲ ਗਈ ਤੇ ਬਹੁਤ ਧੂੰਆਂ ਸੀ
ਹੂੰ ਹੂੰ
ਤੇ ਧੂੰਆਂ ਬਹੁਤ ਜ਼ਿਆਦਾ ਸੀ। ਫਿਰ ਮੈਂ ਜ਼ਮੀਨ 'ਚ ਪੈ ਗਈ ਤੇ ਬੜਾ ਕੁਛ ਚੁੱਭਿਆ ਮੇਰੇ ਸਰੀਰ 'ਚ ਤੇ ਮੈਂ ਹੱਥ ਹੁੱਥ ਲਾਇਆ, ਕੋਈ ਗੱਡੀ ਨਹੀਂ ਰੁਕੀ। ਫਿਰ ਪੁਲਿਸ ਦੀ ਗੱਡੀ ਆਈ ਤੇ ਉਹਨਾਂ ਨੇ ਫਿਰ ਉਤਰ ਕੇ ਤੇ ਮੈਨੂੰ ਸੰਭਾਲਿਆ ਤੇ ਖੂਨ ਬੜਾ ਵਗਦਾ ਪਿਆ ਸੀ।
ਹੂੰ ਹੂੰ ਹੂੰ
ਉਹਨੇ ਉਹਨਾਂ ਨੇ ਫਿਰ ਗੱਡੀ 'ਚ ਬਿਠਾ ਕੇ ਐਡਰੈਸ ਪੁੱਛਿਆ, ਫਿਰ ਮੈਨੂੰ ਛੱਡ ਕੇ ਗਏ ਘਰ।
ਤੇ ਕੋਈ ਟਰੱਕ ਵੀ ਲੱਗੋਂ ਲੰਘਿਆ ਸੀ ਤੁਹਾਡੇ ਉਦੋਂ?
ਮੈਨੂੰ ਕੁਛ ਨਹੀਂ, ਮੈਂ ਦੇਖਿਆ ਹੀ ਨਹੀਂ, ਹਨੇਰਾ ਸੀ। ਬਸ ਬੰਮ ਹੀ ਫਟਿਆ, ਕੁਛ ਫਟਿਆ ਬੜੀ ਜ਼ੋਰ ਦੀ, ਬਹੁਤ ਧੂੰਆਂ ਸੀ, ਕੁਛ ਨਜ਼ਰ ਨਹੀਂ ਆ ਰਿਹਾ ਸੀ।
ਨਹੀਂ, ਜਦੋਂ ਜਦੋਂ ਤੁਸੀਂ ਮੰਨ ਲਓ ਧਮਾਕਾ ਹੋਣ ਤੋਂ ਪਹਿਲਾਂ ਤਾਂ ਤੁਸੀਂ ਬਿਲਕੁਲ ਠੀਕ ਸੀ?
ਬਿਲਕੁਲ।
ਕੋਈ ਟਰੱਕ ਟਰੁੱਕ ਆਂਦਾ ਲੱਭਾ?
ਨਹੀਂ, ਕੁਛ ਨਹੀਂ ਲੱਭਿਆ, ਕੋਈ ਟਰੱਕ ਨਹੀਂ, ਕੋਈ ਗੱਡੀ ਨਹੀਂ, ਕੋਈ ਬੱਸ ਨਹੀਂ। ਕਾਰ ਇੱਕ ਦੋ ਲੱਭੀ ਹੈ, ਉਹ ਕਾਰ ਅੱਗੇ ਚੱਲ ਗਈ ਸੀ। ਕੋਈ ਟਰੱਕ, ਬੱਸ ਕੁਛ ਵੀ ਨਹੀਂ ਸੀ।
ਥਾਣੇ ਸਿਟੀ ਦੇ ਗੇਟ ਦੇ ਸਾਹਮਣੇ ਸੀ ਤੁਸੀਂ?
ਹਾਂਜੀ।
ਤੁਸੀਂ ਪੈਦਲ ਸੀ?
ਪੈਦਲ ਸੀ।
ਨਜ਼ਰ ਕੁਛ ਨਹੀਂ ਆਇਆ?
ਨਜ਼ਰ ਕੁਛ ਨਹੀਂ ਆਇਆ।
ਜਦੋਂ ਤੁਸੀਂ ਨਾਰਮਲ ਤਰੀਕੇ ਨਾਲ ਜਾ ਰਹੇ ਸੀ, ਉਦੋਂ ਕੋਈ ਟਰੱਕ ਵਗੈਰਾ ਨਹੀਂ ਆਇਆ?
ਕੁਛ ਨਹੀਂ ਸੀ, ਕੋਈ ਟਰੱਕ, ਕੋਈ ਬੱਸ ਨਹੀਂ, ਕੁਛ ਨਹੀਂ ਸੀ ਸੜਕ 'ਚ।
ਠੀਕ, ਬਾਕੀ ਭਾਈ ਜੀ।
ਮੇਰਾ ਨਾਂ
ਕਿੰਨੇ ਵਜੇ ਸਾਰੀ ਘਟਨਾ ਦੀ ਕੀ ਗੱਲਬਾਤ ਹੋਈ ਆ?
ਸਾਢੇ ਸੱਤ ਵਜੇ।
ਇਹਨਾਂ ਬੋਲੋ ਬੋਲੋ।
ਸਾਢੇ ਕੁ ਸੱਤ ਕੁ ਵਜੇ, ਸੱਤ ਪੌਣੇ ਪੌਣੇ ਅੱਠ। ਅਨੂ ਹੈ, ਅਨੂ ਹੈ।
ਕੀ ਗੱਲਬਾਤ ਹੋਈ?
ਪੌਣੇ ਅੱਠ ਕੁ ਵਜੇ ਨਾਲ ਅਸੀਂ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਾਣੇ, ਤੇ ਉੱਥੇ ਇਹਦੇ ਨੇ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੈਂ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ, ਤੇ ਅਸੀਂ ਕਿਹਾ ਸਕੂਟਰੀ ਰੋਕੋ, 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 ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ, ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ। ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ, ਹਸਪੀਟਲ ਹਸਪੀਟਲ ਲੈ ਕੇ ਗਏ ਆ, ਤੇ ਮੇਰੇ ਵੀ ਇੱਥੇ ਲੱਗੀ ਏ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ, ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਏ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਅਮ, ਉਹ ਲੈ ਕੇ ਮੇਰੇ ਜੇਠ ਹੀ ਆ ਲੱਗਦੇ ਨੇ, ਉਦੋਂ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹਿੰਦੀ ਵੀ ਟਰੱਕ ਦਾ ਟਾਇਰ ਫਟਿਆ ਗਿਆ, ਲੱਗਦਾ ਟਰੱਕ ਦਾ ਫਟਿਆ?
ਨਹੀਂ ਨਹੀਂ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਠ ਪੌਣੇ ਅੱਠ ਕੁ ਵਜੇ ਦੀ ਏ ਐਸਾ।
ਜਿਨ੍ਹਾਂ ਦੇ ਜਿਹੜੇ ਅੱਖ ਸੱਟ ਲੱਗੀ ਉਹ ਕਿੱਥੇ ਨੇ ਹੁਣ?
ਉਹ ਉਹ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ
ਕਿੱਥੇ ਕਿੱਥੇ ਲੈ ਗਏ ਕਿੱਥੇ ਕਿੱਥੇ ਲੈ ਗਏ ਪਹਿਲਾਂ ਉਹਨੂੰ?
ਮੇਰੇ ਹਸਬੰਡ ਨੇ। ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਡੀਨਾ ਕੇਡੀ ਨੇ ਕੇਡੀ ਦੇ ਲੈ ਕੇ ਗਏ ਆ, ਤੇ ਹੁਣ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਹੈ?
ਮੈਂ- ਉਹਨਾਂ ਦੀ ਅੱਖ ਤੇ ਲੱਗੀ ਏ। ਉਹ ਤੇ ਖੂਨ ਮੇਰੇ ਮੇਰੇ ਇੱਥੇ ਲੱਗੀ ਆ।
ਹੋਰ ਕਿਤੇ ਲੱਗੀ?
ਤੁਹਾਡੇ ਪਰਿਵਾਰ ਚ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਅਦੀ ਦੇ ਕੋਲ ਲਗਾ ਲੱਗ ਗਈ ਗੁੱਜੀਆਂ।
ਤੁਹਾਡੇ ਵੀ ਲੱਗੀ ਹੈ?
ਹਾਂਜੀ।
ਹਸ ਤੁਹਾਡੇ ਹਸਬੰਡ ਦੇ ਵੀ ਲੱਗੀ?
ਹਾਂਜੀ।
ਧਮਾਕਾ ਕਿੰਨਾ ਕੁ ਜ਼ਬਰਦਸਤ ਸੀਗਾ?
ਬੜਾ ਜ਼ਬਰਦਸਤ ਸੀ, ਬੜੀ ਦੂਰ ਤੱਕ ਗਏ।
ਸਰ, ਢਿੱਲੋਂ ਹਸਪੀਟਲ ਲਾਗੇ ਆਈ ਨਾ ਆਵਾਜ਼।
ਹੂੰ।
ਚਲੋ ਆਹ ਮਾਈਕ ਲਾਓ ਉਧਰ, ਉਧਰ ਲਾਓ।
ਬੜੀ ਜ਼ੋਰ ਤੱਕ ਗਏ।
ਲਈ ਜੇ ਅਸੀਂ ਨਾ ਕਿਸੇ ਦਾ ਪਤਾ ਲੈਣ ਚੱਲੇ, ਮੇਰੀ ਚਾਚੀ ਸਾਸੀ ਬਿਮਾਰ ਆ ਹਸਪੀਟਲ ਦਿਓਲ ਦੇ। ਅਸੀਂ ਜਾਏ ਕਰਦੇ ਤੇ ਦਿਓਰ ਤੇ ਮੇਰੇ ਨਾਲ ਇਕੱਲਾ ਚੱਲਾ ਸੀ ਤੇ ਆਪਾਂ ਕਿਹਾ ਆਪਾਂ ਜਾਂਦੇ ਹਾਂ ਪੁਲਿਸ ਲਾਈਨ ਦੇ ਕੋਲ ਨਾ, ਤੇ ਸਾਨੂੰ ਕੋਈ ਧਮਾਕਾ ਵੱਜਾ, ਬੜੀ ਜ਼ੋਰ ਕੀ ਵੱਜਿਆ ਵਾ। ਤੇ ਪਹਿਲਾਂ ਤਾਂ ਮੇਰੇ ਸਿਰ ਨੂੰ ਕੁਛ ਹੋਇਆ, ਮੇਰੇ ਤਾਂ ਗੁੱਜੀਆਂ ਲੱਗ ਗਈਆਂ, ਨਾਲ ਹੀ ਮੇਰੀ ਦਰਾਣੀ ਦੇ ਲੱਗ ਗਈ, ਉਹਦੇ ਤਾਂ ਜ਼ਖਮ ਹੋ ਗਿਆ ਜੇ। ਤੇ ਮੇਰੇ ਮੇਰੇ ਦਿਓਰ ਕਹਿੰਦਾ ਕਿ ਮੇਰੇ ਵੀ ਵੱਜੀ ਆ, ਤੇ ਮੈਂ ਉਹਨੂੰ ਵੇਖਣ ਲੱਗ ਗਈ, ਮੈਂ ਹੋਇਆ ਕੀ ਆ? ਕਹਿੰਦਾ ਵੇਖੋ ਮੇਰੇ ਅੱਖ ਦੇ ਨਾ ਰੜਕ ਪਈ ਤੇ ਮੈਂ ਆਪਣਾ ਦੁਪੱਟਾ ਲਾ ਕੇ ਉਹਨੂੰ ਦੇਤਾ। ਤੇ ਮੈਂ ਉਹਨੂੰ ਵੇਖਦੀ ਵੇਖਦੀ ਖੂਨ ਦੀਆਂ ਤੰਦੀਰੀਆਂ ਆ ਗਈਆਂ ਜੀ ਬਹੁਤ ਜ਼ਿਆਦਾ। ਅਸੀਂ ਹੋਰ ਕੁਛ ਨਹੀਂ ਸਾਨੂੰ ਲੱਭਿਆ, ਸੁੱਧ ਬੁੱਧ ਮਾਰੀ ਦੀ ਅਤੇ ਫਟਾਫਟ ਨਾ ਇਹ ਨਾਲ ਹੀ ਜਿਹੜਾ ਡਾਕਟਰ ਸੀ ਢਿੱਲੋਂ ਦੇ, ਅਸੀਂ ਉੱਥੇ ਲੈ ਗਏ ਆ। ਤੇ ਆਸੇ ਪਾਸੇ ਆਵਾਜ਼ਾਂ ਮਾਰੀਆਂ, ਸਾਡੀ ਆਵਾਜ਼ ਕਿਸੇ ਨੇ ਸੁਣੀ, ਇਸ ਕਰਕੇ ਆਪੇ ਹੀ ਫਿਰ ਉਹ ਜਿੱਦਾਂ ਆਉਂਦੇ ਜਾਂਦੇ ਸੀ ਨਾ, ਉਹਨਾਂ ਨੇ ਸਾਡੀ ਮਦਦ ਕੀਤੀ, ਉਹ ਹੋਸਪਿਟਲ ਛੱਡ ਆਏ। ਆਪਾਂ ਦੋਨੇ ਦਰਾਣੀ ਜਠਾਣੀਆਂ ਅਸੀਂ ਹੋਸਪਿਟਲ ਗਏ ਆ ਤੇ ਉਹ ਢਿੱਲੋਂ ਨੇ ਕਿਹਾ ਕਿ ਇਹ ਸਾਡੇ ਕੋਲ ਦਾ ਵੱਜਦਾ ਨਹੀਂ, ਅੰਮ੍ਰਿਤਸਰ ਲੈ ਜਾਓ। ਅਸੀਂ ਕਿਹਾ ਅਸੀਂ ਇਕੱਲੇ ਕਿੱਥੇ ਅੰਮ੍ਰਿਤਸਰ ਜਾਂ ਸਾਡੇ ਘਰ ਦਾ ਕੋਈ ਆਏਗਾ, ਅਸੀਂ ਜਾਵਾਂਗੇ। ਫਿਰ ਅਸੀਂ ਫਟਾਫਟ ਸਾਨੂੰ ਕਹਿੰਦੇ ਰਾਏ ਦਿੱਤੀ ਕਿ ਇੱਥੇ ਲੈ ਜਾਓ ਲੋਕਲ। ਅਸੀਂ ਲੋਕਲ ਵੀ ਨਹੀਂ ਖੜਨੀ। ਫਿਰ ਮੈਂ ਕਿਹਾ ਕਿਸੇ ਦੀ ਰਾਏ ਤਾਂ ਲਈਏ। ਫਿਰ ਸਾਨੂੰ ਕਹਿ ਤਾ ਕਿ ਉੱਥੇ ਲੈ ਜਾਓ ਪਠਾਨਕੋਟ। ਅਸੀਂ ਪਠਾਨਕੋਟ ਗਏ ਆ, ਉੱਥੇ ਵੀ ਉਹਨਾਂ ਨੇ ਡਾਕਟਰਾਂ ਨੇ ਜਵਾਬ ਤਾ। ਹੁਣ ਸਵੇਰ ਦੇ ਸਵੇਰੇ ਚਾਰ ਪੰਜ ਵਜੇ ਦੇ ਗਏ ਦੇ ਆ ਉਹਦੇ ਦ- ਅਮ- ਇੱਥੇ ਚੰਡੀਗੜ੍ਹ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਜੇ।
ਕੋਈ ਮਹਿ
ਹੁਣ ਦੱਸੋ ਅਸੀਂ ਕੀ ਕਰੀਏ?
ਉੱਥੇ ਕੋਈ ਮਹਿਲਾ ਵੀ ਡਿੱਗੀ ਪਈ ਸੀ?
ਹਾਂਜੀ ਹਾਂਜੀ, ਲੱਗੀ ਸੀ, ਉਹਦੇ ਵੀ ਓਦਾਂ ਹੀ ਪੁੱਠੀ ਪਈ ਦੀ ਸੀ ਤੇ ਉਹ ਉੱਥੇ ਤੜਫਦੀ ਪਈ ਸੀ। ਅਸੀਂ ਸਾ- ਉਹਨੂੰ ਦੇ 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 ਤੇ ਅਸੀਂ ਆਪਣੇ ਵੇਖ ਲਏ ਕਿ ਮੈਂ ਸਿਰ ਫੜ ਲਿਆ ਸੀ, ਮੈਂ ਮੇਰੇ ਵੀ ਵੱਜੀ ਜੇ, ਨਾਲ ਹੀ ਮੇਰੀ ਦਰਾਣੀ ਕਹਿੰਦੀ ਮੇਰੇ ਵੀ ਵੱਜੀ। ਅਸੀਂ ਆਪਣੇ ਆਪਣਾ ਛੱਡ ਕੇ ਆਪਣੇ ਦਿਓਰ ਨੂੰ ਵੇਖਣ ਲੱਗ ਗਈ ਸੀ ਕਿ ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ। ਉਹਨੂੰ ਕੀ ਪਤਾ ਕੀ ਹੋਇਆ ਕਿ ਉਹਦੀ ਪਤਾ ਨਹੀਂ ਰੋਸ਼ਨੀ ਚਲ ਗਈ ਹੈ ਤੇ ਜੇ ਕੀ ਪਤਾ ਕੀ ਹੋ ਰਿਹਾ, ਉਹਦੀ ਅੱਖ ਦਾ ਬਹੁਤ ਮਾੜਾ ਹਾਲ ਜੇ।
ਤੁਹਾਨੂੰ ਲੱਗਦਾ ਵੀ ਟਾਇਰ ਫਟਿਆ ਕਿਤੇ ਟਰੱਕ ਟਾਇਰ ਫਟਿਆ?
ਨਹੀਂ, ਕੁਛ ਨਹੀਂ, ਬਸ ਧਮਕ ਪਈ ਹੈ, ਬਹੁਤ ਜ਼ਿਆਦਾ ਧਮਕ ਸੀ, ਹੋਰ ਕੁਛ ਨਹੀਂ ਸਾਨੂੰ ਲੱਭਿਆ।
ਲਾਗੋਂ ਕੋਈ ਟਰੱਕ ਨਹੀਂ ਲੰਘਿਆ?
ਨਹੀਂ ਜੀ।
ਜਿੱਦਾਂ ਪੁਲਿਸ ਕਹਿੰਦੀ ਟਰੱਕ ਲੰਘਿਆ, ਇਦਾਂ ਕੋਈ ਗੱਲ ਹੈ?
ਨਹੀਂ ਨਹੀਂ, ਉਹੋ ਜਿਹੀ ਧਮਕ ਹੀ, ਆਪਾਂ ਐਵੇਂ ਝੂਠ ਕੇ ਬੋਲੀਏ, ਜਿਹੜੀ ਗੱਲ ਵੇਖੀ ਸੁਣੀ ਉਹੀ ਕਰਨੀ ਪਈ। ਉਹ ਤੇ ਧਮਕ ਬਹੁਤ ਜ਼ਿਆਦਾ ਸੀ।
ਤੁਹਾਨੂੰ ਨਹੀਂ ਲੱਗਦਾ ਧਮਾਕਾ ਕਾਹਦਾ, ਇਹ ਨਹੀਂ ਪਤਾ ਲੱਗਦਾ?
ਨਹੀਂ, ਇੰਨਾ ਨਹੀਂ ਪਤਾ ਲੱਗਾ।
ਧੂੰਆਂ ਵੀ ਹੋ ਗਿਆ ਸੀ ਕਹਿੰਦੇ ਪਤਾ।
ਹਾਂਜੀ।
ਕਿੰਨਾ ਕੁ ਜ਼ਬਰਦਸਤ ਧਮਾਕਾ ਸੀਗਾ?
ਬਹੁਤ ਜ਼ਿਆਦਾ, ਹੱਦ ਵੱਧ ਕੇ।
ਧੂੰਆਂ ਵੀ ਆਇਆ ਸਾਰੇ ਪਾਸੇ।
ਹਾਂਜੀ।
ਐਡਮਿਟ ਆਪ ਹੀ ਹੋਏ ਜਾਂ ਪੁਲਿਸ ਨੇ ਵੀ ਕੋਈ ਹੈਲਪ ਕੀਤੀ?
ਨਹੀਂ, ਕੋਈ ਨਹੀਂ ਸਾਡੀ ਹੈਲਪ ਕੀਤੀ। ਅਸੀਂ ਆਪੇ ਕਹਿ ਤੇ ਰਹੇ ਹਾਂ ਕਿ ਚੁੰਨੀਆਂ ਤੋਂ ਬਗੈਰ ਆਪਣੇ ਦਿਓਰ ਨੂੰ ਖੜਨਾ ਹੀ, ਉਹ ਤਾਂ ਅਸੀਂ ਜਾਣਾ ਹੀ ਜਾਣਾ ਸੀ। ਹੁਣ ਘਰ ਦਾ ਜੀ, ਉਹਨੂੰ ਤਾਂ ਤੇ ਸੜਕ ਤੇ ਥੋੜੀ ਛੱਡ ਕੇ ਚੱਲ ਜਾਣਾ ਸੀ।
ਹੁਣ ਕੀ ਕੰਡੀਸ਼ਨ ਉਹਨਾਂ ਦੀ?
ਠੀਕ ਹੈ, ਠੀਕ ਹੈ।
ਹੁਣ ਬਹੁਤ ਮਾੜੀ ਹਾਲਤ ਹੈ।
ਕਿੱਥੇ ਦਾਖਲ ਹੈ?
ਮਾਈਕ ਲਾ ਹਰੀਸ਼, ਮਾਈਕ ਲਾ।
ਚੰਡੀਗੜ੍ਹ। ਕਰ ਲਈਏ।
ਇਸ ਘਟਨਾ ਨੂੰ ਲੈ ਕੇ ਕੀ?
ਸਰਦਾਰ ਜੀ, ਮੈਂ ਅਨੂ ਗੰਡੋਤਰਾ, ਵਾਸੀ ਗੁਰਦਾਸਪੁਰ, ਨੰਗਲ ਕੋਟਲੀ। ਇਹ ਜਿਹੜੀ ਘਟਨਾ ਇਹ ਨੰਗਲ ਕੋਟਲੀ ਵਾਸੀਆਂ ਦੀ ਰਾਤ ਨੂੰ ਹੋਈ ਆ, ਇਹ ਬਹੁਤ ਸ਼ਰਮਨਾਕ ਘਟਨਾ। ਇਹ ਇਹ negligence of the government and police ਦੀ ਆ।
ਔਰ ਪੁਲਿਸ, ਜੋ ਸੁਣਨ 'ਚ ਗੱਲ ਹੁਣ ਤੱਕ ਆਈ ਆ ਵੀ ਪੁਲਿਸ ਇਸ ਘਟਨਾ ਨੂੰ ਦਬਾਉਣ ਵਾਸਤੇ ਕਦੀ ਕੋਈ ਟਰੱਕ ਦਾ ਟਾਇਰ ਦੀ ਗੱਲ ਕਰ ਰਹੀ ਆ, ਕਦੀ ਕੋਈ ਗੱਲ ਕਰ ਰਹੀ ਆ ਤੇ ਕਦੀ ਕੋਈ ਬਹਾਨਾ ਮਾਰ ਰਹੀ ਆ, ਜਦ ਕਿ ਇਹ ਪਰਿਵਾਰ ਇਫੈਕਟਿਵ ਹੋਇਆ ਵਾ, ਇਹਨਾਂ ਨੂੰ ਪੁੱਛਣ ਵਾਸਤੇ ਹੁਣ ਤੱਕ ਕੋਈ ਬੰਦਾ ਨਹੀਂ ਆਇਆ। ਇਹਨਾਂ ਦਾ ਰਕੇਸ਼ ਕੁਮਾਰ ਜਿਹੜਾ ਪਰਿਵਾਰਕ ਮੈਂਬਰ ਆ, ਉਹਦੀ ਅੱਖ ਡੈਮੇਜ ਹੋ ਗਈ ਆ। ਉਹਨੂੰ ਪਰਿਵਾਰਕ ਮੈਂਬਰਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਲੈ ਕੇ ਪਹਿਲੇ ਗੁਰਦਾਸਪੁਰ ਢਿੱਲੋਂ ਹਸਪਤਾਲ, ਫਿਰ ਕੇਡੀ ਦੇ ਹਸਪਤਾਲ ਤੇ ਫਿਰ ਪੀਜੀਆਈ ਚੰਡੀਗੜ੍ਹ ਦਾਖਲ ਕਰਾਇਆ। ਹੁਣ ਸ਼ਾਮ ਨੂੰ ਉਹਦੀ ਅੱਖ ਦਾ ਆਪਰੇਸ਼ਨ ਆ, ਜਿਹੜੀ ਟੋਟਲ ਡੈਮੇਜ ਹੋ ਰਹੀ ਆ। ਉਹਦੀ ਵਾਈਫ ਹੈ ਅਨੂਬਾਲਾ, ਜਿਹੜੀ ਕਿ ਉਹਦੇ ਸਿਰ ਤੇ ਸੱਟ ਲੱਗ ਗਈ ਆ। ਉਹਦੀ ਭਰਜਾਈ ਨਾਲ ਸੀ ਰੰਮੀ, ਉਹਦੇ ਉਹਨੂੰ ਧਮਾਕੇ ਹੋਏ, ਉਹਦੇ ਸਰੀਰ ਦੇ ਵਿੱਚ ਗੁੱਝੀਆਂ ਸੱਟਾਂ ਲੱਗ ਗਈਆਂ। ਹੁਣ ਤੱਕ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਇਹਨਾਂ ਨੂੰ ਹਾਲ ਚਾਲ ਪੁੱਛਣ ਵਾਸਤੇ ਨਹੀਂ ਆਇਆ। ਇਹ ਹਾਲਾਤ ਨੇ ਔਰ ਆਪਣੀ ਨਲਾਇਕੀ ਤੇ ਨਾਕਾਮੀ ਛੁਪਾਉਣ ਵਾਸਤੇ ਟਰੱਕ ਦਾ ਟਾਇਰ, ਕਦੀ ਕੋਈ ਕਦੀ ਕੋਈ ਡਰਾਮਾ, ਕਦੀ ਕੋਈ ਡਰਾਮਾ ਕਰ ਰਿਹਾ, ਜਦ ਕਿ ਤੁਸੀਂ ਪਹਿਲੇ ਪਰਿਵਾਰ ਨੂੰ ਪੁੱਛੋ ਤਾਂ ਸਹੀ ਕਿ ਕਿਹੜੀ ਚੀਜ਼ ਦੀ ਲੋੜ ਆ, ਕੋਈ ਫਾਈਨੈਂਸ਼ੀਅਲ ਮਦਦ ਦੀ ਲੋੜ ਆ, ਕੋਈ ਡਾਕਟਰੀ ਸਹਾਇਤਾ ਦੀ ਲੋੜ ਆ। ਕਿਸੇ ਗੱਲ ਦੀ ਕੋਈ ਸਹਾਇਤਾ ਨਹੀਂ ਹੋਈ। ਇਹ ਨੰਗਲ ਕੋਟਲੀ ਮੁਹੱਲੇ ਦੇ ਰਹਿਣ ਵਾਲੇ ਆ, ਇਹ ਸਾਰੇ ਮੁਹੱਲੇ ਵਾਲੇ ਇਹਨਾਂ ਨਾਲ ਨੇ। ਹੁਣ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰ ਰਹੇ।
ਜਿਨ੍ਹਾਂ ਨੇ ਬਲਾਸਟ ਕੀਤਾ ਵਾ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਆ। ਤੁਹਾਨੂੰ ਲੱਗਦਾ ਪੁਲਿਸ ਕਿਉਂ ਜ਼ਿੰਮੇਵਾਰੀ ਨਹੀਂ ਲੈਣ ਦੀ, ਕਿਉਂ ਪਿੱਛੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ ਵੀ ਜਿਨ੍ਹਾਂ ਨੇ ਬਲਾਸਟ ਕੀਤਾ ਉਹ ਜ਼ਿੰਮੇਵਾਰੀ ਲੈਂਦੇ ਨਹੀਂ। ਇਹ ਪੁਲਿਸ ਦੀ ਗੱਲ ਆ। ਇਹਨੂੰ ਆਈਬੀ, ਸੀਬੀਆਈ, ਹੋਰ ਕਈ ਏਜੰਸੀਆਂ ਨੇ ਜਿਹੜੀਆਂ ਚੱਲਦੀਆਂ ਨੇ, ਜਿਹਨਾਂ ਦਾ ਇੰਨਾ ਖਰਚਾ ਹੋ ਰਿਹਾ ਸਰਕਾਰ ਦਾ, ਇਹ ਉਹਨਾਂ ਨੂੰ ਤਹਿਕੀਕਾਤ ਤੱਕ ਜਾਣਾ ਚਾਹੀਦਾ। ਅਸੀਂ ਤੇ ਪਰਿਵਾਰ ਦੇ ਨਾਲ ਆ ਵੀ ਇਹਨਾਂ ਦੀ ਜਿਹੜੀ ਮਦਦ ਹੋਣੀ ਚਾਹੀਦੀ ਆ।
ਰਮੇਸ਼ ਸ਼ਰਮਾ ਵਾ, ਲਾਇਬ੍ਰੇਰੀ ਚੌਂਕ 'ਚ ਮੇਰੀ ਦੁਕਾਨ ਆ। ਸ਼ਾਮ ਨੂੰ ਪੁਲਿਸ ਵਾਲਿਆਂ ਦੀ ਗੱਡੀ ਆਈ ਹੈ। ਉਹਨਾਂ ਨੇ ਅੰਦਰ ਆ ਕੇ ਕਿਹਾ ਤੁਹਾਡੀ ਵਾਈਫ ਨੂੰ ਸੱਟ ਲੱਗੀ ਹੈ। ਮੈਂ ਜਾ ਕੇ ਬਾਹਰੋਂ ਉਹਨੂੰ ਗੱਡੀ ਤੋਂ ਉਤਾਰਿਆ ਔਰ ਲੈ ਆਂਦਾ। ਔਰ ਜਦੋਂ ਅੰਦਰ ਲੈ ਕੇ ਆਏ ਆ, ਪੁਲਿਸ ਦੀ ਗੱਡੀ ਚੱਲ ਗਈ ਹੈ। ਅਸੀਂ ਕੁਰਸੀ ਤੇ ਬਿਠਾਇਆ ਤੇ ਦੇਖਿਆ ਥੱਲੇ ਬਲੱਡ ਹੀ ਬਲੱਡ ਜਿਹੜਾ ਉਹ ਵਗਣਾ ਸ਼ੁਰੂ ਹੋ ਗਿਆ। ਉਸੇ ਵੇਲੇ ਅਸੀਂ ਕਾਰ ਕੱਢੀ ਤੇ ਦੋ ਤਿੰਨ ਜਣਿਆਂ ਨੂੰ ਫੜ ਕੇ ਤੇ ਇਹ ਸਾਹਮਣੇ ਐਮਰਜੈਂਸੀ 'ਚ ਲੈ ਗਏ ਆ। ਉੱਥੇ ਡਾਕਟਰ ਨੂੰ ਦੱਸਿਆ, ਉਹ ਦੇਖਿਆ ਤਾਂ ਸਾਰੇ ਸਰੀਰ ਜਿਹੜਾ ਸੀਗਾ ਉਹ ਛੋਟੇ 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 ਛੋਟੇ, ਜਿੱਦਾਂ ਬਿੰਦੀ ਹੁੰਦੀ ਹੈ ਨਾ, ਬਿੰਦੀ ਵਾਂਗੂ ਲਾਲ ਨਿਸ਼ਾਨ ਪਏ ਦੇ ਸੀ ਤੇ ਬਹੁਤ ਜ਼ਿਆਦਾ ਜ਼ਖਮ ਸੀਗੇ। ਉਹ ਬਲੱਡ ਜਿਹੜਾ ਸੀਗਾ ਪੈਰ 'ਚੋਂ ਬਹੁਤ ਵਗ ਰਿਹਾ ਸੀ, ਜਿੱਦਾਂ ਕਿਸੇ ਬਲੱਡ ਦੀ ਨਾੜ ਦੇ ਉੱਤੇ ਕੋਈ ਜ਼ਖਮ ਹੋ ਗਿਆ ਹੁੰਦਾ ਨਾ ਤੇ ਬਲੱਡ ਚੋਣਾ ਸ਼ੁਰੂ ਹੁੰਦਾ। ਉਹ ਫਿਰ ਐਮਰਜੈਂਸੀ 'ਚ ਉਹਨਾਂ ਉਸ ਵੇਲੇ ਟ੍ਰੀਟਮੈਂਟ ਦਿੱਤੀ ਹੈ, ਚੰਗੀ ਤਰ੍ਹਾਂ ਉਹਨਾਂ ਨੇ ਦੇਖਿਆ। ਦੇਖ ਕੇ ਪਰਚੀ ਮੇਰੇ ਕੋਲ ਆ, ਡਾਕਟਰ ਨੇ ਪਰਚੀ ਬਣਾ ਦਿੱਤੀ ਹੈ ਔਰ ਉਹਨਾਂ ਕਿਹਾ ਕਿ ਸਕੈਨਿੰਗ ਕਰਾ ਲਓ। ਸਿਰ ਤੇ ਵੀ ਸੱਟ ਲੱਗੀ, ਸਿਰ ਤੇ, ਕਮਰ ਤੇ, ਪੱਟ ਤੇ, ਲੱਤਾਂ ਤੇ, ਟੋਟਲ ਸਰੀਰ ਤੇ ਸੱਟਾਂ ਸੀ। ਉਹਦੇ
ਸ਼ਰਮਾ ਜੀ, ਕੀ ਲੱਗਦਾ ਜੀ?
ਨਹੀਂ, ਉਸ ਵੇਲੇ ਤੇ ਜੋ ਉਹਨਾਂ ਨੇ ਕਿਹਾ ਜੀ ਇਹ ਟਾਇਰ ਫਟਿਆ ਤੇ ਇਹ ਬਜਰੀ ਜਿਹੜੀ ਉਹ ਵੱਜੀ ਹੋਣੀ ਹੈ, ਉਹ ਕਹਿ ਕੇ ਚੱਲ ਗਏ। ਮੈਨੂੰ ਇਹ ਸੀਗਾ ਕਿ ਜਦੋਂ ਇੰਨੇ ਜ਼ਖਮ ਹੈ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਚਾਹੀਦਾ ਸਿੱਧਾ, ਬਾਅਦ 'ਚ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ। ਚਲੋ ਹਸਪੀਟਲ ਆ ਗਏ, ਅਸੀਂ ਲੈ ਗਏ। ਉਹਦੇ ਬਾਅਦ ਡਾਕਟਰ ਨੇ ਸਾਨੂੰ ਇੱਥੋਂ ਕਿਹਾ ਕਿ ਤੁਸੀਂ ਇਹਦੀ ਸਕੈਨਿੰਗ ਕਰਾਓ ਸਿਰ ਦੀ ਤੇ ਇੱਕ ਵਾਰੀ ਫੇਰ ਵਿਖਾ ਲਈਓ ਕਿ ਕੋਈ ਅੰਦਰ ਪੀਸ ਨਾ ਰਹਿ ਗਏ ਹੋਣ।
ਅਸੀਂ ਦੁਬਾਰਾ ਇਹਨੂੰ ਬਬਰੀ ਲੈ ਗਏ ਉੱਥੇ ਐਮਰਜੈਂਸੀ 'ਚ। ਉੱਥੇ ਵੀ ਉਹਨਾਂ ਨੇ ਸਾਰਾ ਕੀਤਾ ਸਾਫ਼ ਤੇ ਗਲੂਕੋਜ਼ ਵਗੈਰਾ ਦਿੱਤਾ, ਬਾਕੀ ਸਕੈਨਿੰਗ ਕਰਾਈ, ਸਕੈਨਿੰਗ ਠੀਕ ਸੀਗੀ ਤੇ ਵਾਪਸ ਆ ਗਏ। ਸਾਡੇ ਦਿਮਾਗ 'ਚ ਤੇ ਇਹ ਹੀ ਸੀਗਾ ਕਿ ਟਾਇਰ ਫਟਿਆ, ਉਹ ਜਿੱਦਾਂ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹਦੇ ਨਾਲ ਜਿਹੜਾ ਵਾ ਉਸ ਹਿਸਾਬ ਦਾ ਟ੍ਰੀਟਮੈਂਟ ਹੋ ਰਿਹਾ ਸੀ। ਬਾਅਦ ਸਵੇਰੇ ਜਿਹੜੀ ਨਿਊਜ਼ ਸੁਣੀ ਹੈ ਕਿ ਹੈਂਡ ਗ੍ਰਨੇਡ ਫਟਿਆ, ਤੇ ਹੈਂਡ ਗ੍ਰਨੇਡ ਫਟਣ ਦੇ ਨਾਲ ਫਿਰ ਬੱਚੇ ਸਾਡੇ ਵੀ ਡਾਕਟਰ, ਉਹਨਾਂ ਦਾ ਫੋਨ ਆਇਆ ਕਿ ਜੇ ਹੈਂਡ ਗ੍ਰਨੇਡ ਸੱਟ ਹੋਈ ਤੇ ਕੱਲ੍ਹ ਨੂੰ ਇਨਫੈਕਸ਼ਨ ਹੋ ਸਕਦੀ ਹੈ, ਇਹਨੂੰ ਦੁਬਾਰਾ ਟ੍ਰੀਟਮੈਂਟ ਕਰਾਓ, ਥੋੜ੍ਹਾ ਸੀਰੀਅਸ ਲਓ। ਉਹ ਅਜੇ ਤੱਕ ਕਨਫਰਮ ਨਹੀਂ ਹੋ ਰਿਹਾ, ਤਾਂ ਹੁਣ ਇਹਨੂੰ ਸ਼ਾਮ ਨੂੰ ਲੈ ਕੇ ਜਾਂਦੇ ਹਾਂ ਹਸਪੀਟਲ ਕਿ ਸਾਰਾ ਜਿਹੜੇ ਹੈ ਇਨਫੈਕਸ਼ਨ ਵਗੈਰਾ ਨਾ ਹੋਏ, ਸਾਰਾ ਚੈੱਕ ਹੋ ਜਾਏ।
ਜਿਸ ਸ਼ਰਮਾ ਜੀ, ਜਿਸ ਤਰ੍ਹਾਂ ਤੁਹਾਡੀ ਵਾਈਫ ਨੇ ਕਿਹਾ ਵੀ ਕੋਈ ਟਰੱਕ ਵਗੈਰਾ ਕੁਝ ਨਹੀਂ ਆ ਰਿਹਾ ਉਦੋਂ ਤੇ ਬਲਾਸਟ ਹੋਇਆ ਵਾ, ਧੂੰਆਂ ਵਗੈਰਾ ਹੋਇਆ ਵਾ, ਤੇ ਕੀ ਲੱਗਦਾ ਫਿਰ ਅਹ,
ਨਹੀਂ ਨਹੀਂ ਜੋ ਦੇਖੋ, ਜੋ ਪ੍ਰਸ਼ਾਸਨ ਦਾ ਰਵੱਈਆ ਵਾ ਉਹ ਤੇ ਫਿਰ ਸੰਦੇਹ ਹੁੰਦਾ ਹੀ ਹੈ ਕਿ ਜੇ ਤੇ ਟਰੱਕ ਨਾਲ ਹੋਇਆ ਹੋਏ ਤੇ ਪੁਲਿਸ ਦਾ ਰਵੱਈਆ ਹੋਰ ਹਿਸਾਬ ਦਾ ਹੁੰਦਾ।
ਇਹਨਾਂ ਨੇ ਤਾਂ ਟਰੱਕ ਨਹੀਂ ਦੇਖਿਆ ਕੋਈ।
ਜਦੋਂ ਕਿਸੇ ਗੱਲ ਨੂੰ ਐਦਾਂ ਲੱਗਦਾ ਜਿੱਦਾਂ ਕਿ ਇਹ ਗੱਲ ਨੂੰ ਛੁਪਾਉਣਾ ਹੁੰਦਾ, ਉਹ ਛੁਪਾਉਣ ਕਰਕੇ ਜਿਹੜਾ ਵਾ ਉਹ ਸਿੱਧਾ ਇੱਥੇ ਲਿਆਏ ਘਰ, ਘਰ ਲਿਆ ਕੇ ਤੇ ਉਹਨਾਂ ਛੱਡਤਾ, ਬਸ ਠੀਕ ਹੈ। ਔਰ ਬਾਕੀ
ਮੈਂ ਉਹਨਾਂ ਨੂੰ ਕਿਹਾ, ਮੈਨੂੰ ਹਸਪੀਟਲ ਲੈ ਚੱਲੋ, ਮੈਨੂੰ ਹਸਪੀਟਲ ਲੈ ਚੱਲੋ, ਕਹਿੰਦੇ ਨੇ ਤੁਹਾਡੇ ਘਰ ਛੱਡ ਦਿੰਦੇ ਆ।
ਕੋ- ਪੁਲਿਸ ਵਾਲੇ ਨੇ ਤੁਹਾਨੂੰ ਕਿਹਾ ਵਾ ਕਿ ਇਹਨਾਂ ਦਾ ਟ੍ਰੀਟਮੈਂਟ ਕਰਾਓ ਜਾਂ ਕਿਸ ਤਰ੍ਹਾਂ ਕੀ ਹੈ, ਇਹਦੇ 'ਚ ਕੋਈ ਦੱਸਿਆ ਹੋਏ?
ਨਹੀਂ ਨਹੀਂ ਉਹ ਤੇ ਛੱਡ ਕੇ ਚੱਲ ਗਏ। ਮੈਂ ਧੰਨਵਾਦ ਵੀ ਕੀਤਾ ਉਹਨਾਂ ਦਾ ਕਿ ਚਲੋ ਬੜਾ ਚੰਗਾ, ਸੱਟ ਲੱਗੀ ਹੈ, ਛੱਡ ਗਏ ਘਰ। ਪਰ ਜਿੱਦਾਂ ਵਾਈਫ ਹੁਣ ਦੱਸਣ ਡਈ ਆ, ਹੁਣ ਦੱਸਿਆ ਨਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਹਸਪੀਟਲ ਲੈ ਚਲੋ, ਔਰ ਉਹ ਹਸਪੀਟਲ ਲੈ ਗਏ, ਘਰ ਲੈ ਗਏ।
ਹੂੰ। ਤੁਹਾਨੂੰ ਲੱਗਦਾ ਨਹੀਂ ਇਹਨਾਂ ਦੀ ਨਲਾਇਕੀ ਹੈ ਕਿ ਮਤਲਬ ਕਿ ਜਿਹਨਾਂ ਨੂੰ ਇਹਨਾਂ ਨੂੰ ਟ੍ਰੀਟਮੈਂਟ ਚਾਹੀਦਾ ਸੀ ਹਸਪੀਟਲ ਲੈ ਕੇ ਜਾਂਦੇ, ਤੁਹਾਡੇ ਘਰ ਛੱਡ ਕੇ ਜਾਂਦੇ ਨੇ?
ਦੇਖੋ, ਜੇ ਚੀਜ਼ ਕੋਈ ਉਹਨਾਂ ਨੂੰ ਲੱਗਦੀ ਵੀ ਹੈ ਕਿ ਗਲਤ ਹੋ ਗਈ ਹੈ ਤੇ ਸਾਨੂੰ ਉਹਦੇ ਕੌਨਫੀਡੈਂਸ 'ਚ ਲੈ ਲੈਂਦੇ, ਸਾਨੂੰ ਤਾਂ ਸਹੀ ਗਾਈਡ ਕਰਦੇ। ਮੰਨ ਲਓ ਬਜਰੀ ਦੇ ਜ਼ਖਮ ਹੋਰ ਹਿਸਾਬ ਦੇ ਹੁੰਦੇ ਤੇ ਗ੍ਰਨੇਡ ਦੇ ਹੋਰ ਹਿਸਾਬ ਦੇ ਹੁੰਦੇ ਆ। ਇੱਕ ਤੁਸੀਂ ਲਾਈਫ ਨੂੰ ਡੇਂਜਰਸ ਕਰਦੇ ਹੋ।
ਸ਼ਰਮਾ ਜੀ, ਸਾਢੇ ਸੱਤ ਵਜੇ ਦੀ ਘਟਨਾ ਸੋਮਵਾਰ ਦੀ ਤੇ ਹੁਣ ਅੱਜ ਮੰਗਲਵਾਰ ਹੋ ਗਿਆ ਵਾ, ਬਾਰਾਂ ਘੰਟੇ ਕਰੀਬ।
ਕੱਲ ਮੰਗਲਵਾਰ ਦੀ।
ਕੱਲ ਮੰਗਲਵਾਰ ਦੀ ਘਟਨਾ ਸੀ, ਅੱਜ ਬੁੱਧਵਾਰ ਆ।
ਹਾਂਜੀ।
ਤੇ ਬਾਰਾਂ ਘੰਟੇ ਦਾ ਟ੍ਰੀਟਮੈਂਟ ਸ਼ੁਰੂ ਕਰਾ ਲਿਆ ਉਹਨਾਂ ਦਾ?
ਟ੍ਰੀਟਮੈਂਟ ਜਿਹੜਾ ਕੱਲ੍ਹ ਹੋਇਆ ਹੋਇਆ, ਅੱਜ ਪੋਤੇ ਮੇਰੇ ਦਾ ਹੀ ਜਨਮ ਦਿਨ, ਸਾਰੇ ਗੈਸਟ ਆਣੇ ਸੀ, ਅਸੀਂ ਉੱਧਰ ਬਿਜੀ ਸੀ। ਹੁਣ ਸ਼ਾਮ ਨੂੰ ਫਿਰ ਹਸਪੀਟਲ ਖੜਾਂਗੇ ਇਹਨਾਂ ਨੂੰ।
ਜਿਵੇਂ ਤੁਸੀਂ ਦੱਸਿਆ ਕਿ ਬਾਅਦ 'ਚ ਚਰਚਾ ਚੱਲੀ ਹੈ ਗ੍ਰਨੇਡ ਦੀ, ਉਸ ਤੋਂ ਬਾਅਦ ਦੁਬਾਰਾ ਪੁਲਿਸ ਨਾਲ ਰਾਬਤਾ ਹੋਇਆ ਕੋਈ?
ਵਾਹ। ਪੁਲਿਸ ਨਾਲ ਮੈਂ ਕੀਤੀ ਹੈ ਗੱਲ ਐਸ ਐਚ ਓ ਸਾਹਿਬ ਨਾਲ, ਮੈਂ ਕਿਹਾ ਵੀ ਇੱਦਾਂ ਤੁਸੀਂ ਸਹੀ ਦੱਸੋ ਸਾਨੂੰ। ਉਹਨਾਂ ਕਿਹਾ ਤਫਤੀਸ਼ ਚੱਲਣ ਡਈ ਆ, ਤੁਸੀਂ ਟ੍ਰੀਟਮੈਂਟ ਆਪਣਾ ਜਿੱਦਾਂ ਤੁਹਾਨੂੰ ਲੱਗਦਾ ਠੀਕ ਉਹ ਕਰਾਓ।
ਠੀਕ ਹੈ।
ਠੀਕ ਹੈ।
ਅੱਜ ਬੜਾ ਇੱਕ ਦੁਖਦਾਈ ਘਟਨਾ ਦੇ ਵਿੱਚ ਅਸੀਂ ਅੱਜ ਆਪਣੇ ਪ੍ਰਧਾਨ ਜੀ, ਸਾਡੇ ਸੀਨੀਅਰ ਸਾਬਕਾ ਜ਼ਿਲ੍ਹਾ ਪ੍ਰਧਾਨ ਰਮੇਸ਼ ਸ਼ਰਮਾ ਜੀ ਦੇ ਘਰ ਆਏ ਹਾਂ ਔਰ ਜਿੱਥੇ ਸਾਡੇ ਭੈਣ ਜੀ ਅ, ਸਪਨਾ ਸ਼ਰਮਾ ਜੀ ਦੇ ਇੱਕ ਆਉਣ ਦੇ ਰਸਤੇ ਦੇ ਵਿੱਚ ਜਾਂਦੇ ਆ ਉਹਨਾਂ ਨੂੰ ਜਿਹੜਾ ਗ੍ਰਨੇਡ ਹਮਲਾ ਜਿਹੜਾ ਹੋਇਆ ਸਾਡੇ ਸਿਟੀ ਥਾਣੇ ਦੇ ਉੱਪਰ।
ਉਹ ਅਮਲ ਹਮਲੇ ਦੇ ਵਿੱਚ ਜਿਹੜਾ ਉਹ ਸ਼ਿਕਾਰ ਹੋਏ ਔਰ ਉਹਦੇ ਵਿੱਚ ਹੋਰ ਵੀ ਤਿੰਨ ਤੋਂ ਚਾਰ ਲੋਕ ਜਿਹੜੇ ਗੁਰਦਾਸਪੁਰ ਸ਼ਹਿਰ ਦੇ ਵਾਸੀ ਨੇ, ਉਹ ਵੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਚੋਂ ਇੱਕ ਜਿਹੜਾ ਪੇਸ਼ੈਂਟ ਆ ਉਹਨੂੰ ਐਡਮਿਟ ਜਿਹੜਾ ਦੱਸ ਰਹੇ ਆ ਕਿ ਪੀਜੀਆਈ ਵੀ ਲੈ ਕੇ ਜਾਇਆ ਗਿਆ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਸ ਕੇਸ ਨੂੰ ਦਬਾਉਣ ਦੇ ਵਿੱਚ ਲੱਗੇ ਹੋਏ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਗੁਰਦਾਸਪੁਰ ਆਉਣਾ, ਇਸ ਕੇਸ ਨੂੰ ਦਬਾਇਆ ਜਾਵੇ, ਔਰ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਸ਼ਰਿਆਂ ਦੇ ਨਾਲ, ਚਾਹੇ ਉਹ ਕਿਵੇਂ ਵੀ ਅੱਜ ਉਹ ਇੰਜਰਡ ਨੇ, ਤੁਸੀਂ ਕਹਿ ਕੇ ਕਿ ਟਾਇਰ ਫਟਿਆ, ਇਹਨਾਂ ਦਾ ਇਲਾਜ ਕਰਾ ਲਓ, ਉਹ ਉਸ ਬੇਸ ਦੇ ਉੱਤੇ ਘਰ ਬੈਠੇ ਨੇ। ਪਰ ਹੁਣ ਜਦੋਂ ਗੱਲ ਕਲੀਅਰ ਹੋਈ ਆ, ਅੱਜ ਉਹਨਾਂ ਨੂੰ ਹੁਣ ਹਸਪੀਟਲ ਲੈ ਕੇ ਜਾ ਰਹੇ ਆ ਆਪਾਂ। ਔਰ ਇਹ ਮੈਂ ਗੱਲ ਪੁੱਛਣਾ ਚਾਹੁੰਦਾ ਕਿ ਕਿਉਂ ਇਸ ਚੀਜ਼ ਨੂੰ ਲਿੰਗਰ ਔਨ ਕੀਤਾ ਜਾ ਰਿਹਾ, ਕਿਉਂ ਇਸ ਚੀਜ਼ ਨੂੰ ਦਬਾਇਆ ਜਾ ਰਿਹਾ? ਔਰ ਅੱਜ ਜਿਹੜੇ ਹਾਲਾਤ ਨੇ ਸਾਡੇ ਪੰਜਾਬ ਦੇ ਇੰਨੇ ਮਾੜੇ ਤੇ ਬੱਤਰ ਹੋ ਚੁੱਕੇ ਨੇ ਕਿ ਸਰਕਾਰਾਂ ਇਸ ਚੀਜ਼ ਨੂੰ ਖੋਲ੍ਹਣ ਦੀ ਬਜਾਏ ਉਹ ਇਹਨਾਂ ਨੂੰ ਦਬਾ ਰਹੀ ਹੈ। ਔਰ ਮੈਂ ਅੱਜ ਸਾਡਾ ਪੰਜਾਬ ਜਿਹੜਾ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰਾ ਖੜਾ, ਔਰ ਮੈਂ ਸਾਰੇ ਤੁਹਾਡੇ ਮਾਧਿਅਮ ਦੇ ਰਾਹੀਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਆਪਣੇ ਪ੍ਰਸ਼ਾਸਨ ਨੂੰ, ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਨਾ ਰੋਕ ਕਰ ਸਕੇ ਔਰ ਨਾ ਇਹ ਇੱਕ ਤੋਂ ਦੋ ਦਿਨ ਦੇ ਵਿੱਚ ਕੋਈ ਇਨੀਸ਼ੀਏਟਿਵ ਜਿਹੜਾ ਕੋਈ ਫੈਸਲਾ ਲਿਆ, ਤਾਂ ਅਸੀਂ ਜਿਹੜੀ ਇਹ ਬੀਜੇਪੀ ਜਿਹੜੀ ਸੜਕਾਂ ਤੇ ਆਊਗੀ। ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹ ਦੱਸਣਾ ਚਾਹੁੰਦਾ।
ਇਹ ਜੀ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਕਲੇਮ ਕਰ ਰਿਹਾ ਵੀ ਅਸੀਂ ਉੱਥੇ ਧਮਾਕਾ ਕੀਤਾ ਹੈ, ਇਹ ਫੇਕ ਵੀਡੀਓ ਹੈ। ਇਹ ਸਾਰਾ ਜਿਹੜਾ ਅਸੀਂ ਇਹਦਾ ਸੋਰਸ ਅਸੀਂ ਪਤਾ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿਸ ਬੰਦੇ ਨੇ ਫੇਕ ਵੀਡੀਓ ਜਿਹੜੀ ਹੈ ਉਹ ਅਪਲੋਡ ਕੀਤੀ।
ਧਮਾਕਾ ਕਾਹਦਾ ਸੀ?
ਪਤਾ ਲੱਗਾ ਧਮਾਕੇ ਕੋਈ ਮਹਿਲਾ ਹੀ ਜ਼ਖਮੀ ਹੋਈ ਸਰ, ਉਹਦੇ ਇਦਾਂ ਦੀ ਗੱਲਬਾਤ ਸੁਣ।
ਕੋਈ ਮਹਿਲਾ ਵੀ ਕਹਿ ਵੀ ਜ਼ਖਮੀ ਹੋਈ ਕੋਈ?
ਨਹੀਂ, ਸਾਡੇ ਨੋਟਸ 'ਚ ਹਾਲੇ ਤੱਕ ਨਾ ਹੀ ਸਾਨੂੰ ਕੋਈ ਰੁਕਾ ਆਇਆ ਹੈਗਾ ਤੇ ਨਾ ਹੀ ਕੋਈ ਇਨਫੋਰਮੇਸ਼ਨ ਆਈ ਵੀ ਕੋਈ ਲੇਡੀਜ਼ ਇੰਜਰਡ ਹੋਈ ਹੈ।
ਜਿਹੜੀ ਇੱਕ ਵਾਇਰਲ ਪੋਸਟ ਵੀ ਆਈ ਹੈ, ਜਿਹਦੇ 'ਚ ਲਿਖਿਆ ਕੋਈ ਹਿੰਦੂਆਂ ਮਤਲਬ
ਉਹੀ ਉਹੀ ਵੈ- ਉਹੀ ਵੈਰੀਫਾਈ ਕਰ ਰਹੇ ਹਾਂ ਅਸੀਂ ਜਿਹੜੀ ਪੋਸਟ ਹੈ ਕਿ ਉਹ ਕਿਹਨੇ ਅਪਲੋਡ ਕੀਤੀ,
ਕਿਹਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਕੌਣ ਬੰਦਾ ਉਹ ਜਿਹਨੇ ਲਿਖਿਆ ਵਿੱਚ ਕੌਣ?
ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਉਹ ਲਿਖਣ ਨੂੰ ਤਾਂ ਕੋਈ ਵੀ ਲਿਖੀ ਜਾਂਦਾ ਕੁਛ ਵੀ,
ਹੂੰ ਇੱਕ ਨਾਲ ਗ੍ਰਨੇਡ ਦੀ ਵੀ ਵੀਡੀਓ ਵੀ ਸਾ- ਸਾਂਝੀ ਕੀਤੀ ਵੀ ਗ੍ਰਨੇਡ ਫੜਿਆ ਹੱਥ ਵਿੱਚ।
ਤਾਂ ਉਹ ਤਾਂ ਸੋਸ਼ਲ ਉਹ ਤੋਂ ਡਾਊਨਲੋਡ ਕਰਕੇ ਕਿਸੇ ਵੀ ਵੀਡੀਓ ਦੇ ਵਿੱਚ ਅਟੈਚ ਕੀਤਾ ਜਾ ਸਕਦਾ ਕੁਛ ਵੀ।
ਠੀਕ ਹੈ।